ਜੀ ਦੋਸਤੋ, RajeevArora Uncensored ਦਾ ਇੱਕ ਹੋਰ ਅੰਕ ਲੈ ਕੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਮੇਰੇ ਵੱਲੋਂ, ਯਾਨੀ ਕਿ ਰਾਜੀਵ ਅਰੋੜਾ ਵੱਲੋਂ ਆਪ ਸਭ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਔਰ ਆਦਾਬ। ਮਿਤੀ 20 ਜੂਨ ਦੇ ਪੰਜਾਬੀ ਦੇ ਇੱਕ ਅਖਬਾਰ ਦੇ ਵਿੱਚ ਇੱਕ ਖਬਰ ਮੈਂ ਪੜ੍ਹੀ ਕਿ ਜਿਹੜੇ ਸਰਕਾਰੀ ਮੈਡੀਕਲ ਕਾਲਜਾਂ 'ਚ MBBS ਜਾਂ BDS ਕਰਨ ਵਾਲੇ ਵਿਦਿਆਰਥੀ ਹੈ, ਉਹਨਾਂ ਦੇ ਉੱਤੇ ਇੱਕ ਹੋਰ ਜੋ ਸ਼ਰਤ ਹੈ ਉਹ ਪੰਜਾਬ ਸਰਕਾਰ ਲਾਉਣ ਜਾ ਰਹੀ ਹੈ। ਸ਼ਰਤ ਯਾਨੀ ਕਿ ਉਹਨਾਂ ਤੋਂ ਇੱਕ ਬੌਂਡ ਭਰਵਾਇਆ ਜਾਊਗਾ ਕਿ ਜਿਹੜੇ ਬੱਚੇ ਸਰਕਾਰੀ ਕਾਲਜਾਂ ਚੋਂ, ਯਾਨੀ ਸਰਕਾਰੀ ਮੈਡੀਕਲ ਕਾਲਜਾਂ ਚੋਂ MBBS ਜਾਂ BDS ਕਰਨਗੇ, ਉਹਨਾਂ ਨੂੰ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਜਾਂ MBBS ਜਾਂ BDS ਕਰਨ ਤੋਂ ਉਪਰੰਤ 2 ਸਾਲ ਹੈ ਜਿਹੜੀ ਉਹ ਨੌਕਰੀ ਕਰਨੀ ਪਊਗੀ ਪੰਜਾਬ ਸਰਕਾਰ ਦੀ। ਔਰ ਜੇਕਰ ਉਹ ਇਹ ਨਹੀਂ ਸ਼ਰਤ ਨੂੰ ਫੁੱਲਫਿਲ ਕਰਦੇ ਜਾਂ ਮੰਨਦੇ, ਤਾਂ ਉਹਨਾਂ ਨੂੰ 20 ਲੱਖ ਰੁਪਈਆ ਪੰਜਾਬ ਸਰਕਾਰ ਦੇ ਖਾਤੇ 'ਚ ਜਮ੍ਹਾਂ ਕਰਵਾਉਣਾ ਪਊਗਾ। ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਕਿਉਂਕਿ ਜਿਹੜੇ ਸਰਕਾਰੀ ਮੈਡੀਕਲ ਕਾਲਜਾਂ ਦੇ ਵਿੱਚ ਪੜ੍ਹਾਈ ਹੈ ਉਹ ਹਾਈਲੀ ਸਬਸਿਡਾਈਜ਼ਡ ਹੈ, ਉਹਨਾਂ ਦੀ ਪੜ੍ਹਾਈ ਨੂੰ ਟੈਕਸ ਪੇਅਰਸ ਹੈ ਜਿਹੜੇ ਉਹ ਫਾਈਨਾਂਸ ਕਰਦੇ ਹੈ। ਖੈਰ, ਸੁਣਨ ਨੂੰ ਗੱਲ ਬੜੀ ਵਧੀਆ ਲੱਗਦੀ ਹੈ, ਪਰ ਸਬਸਿਡੀਆਂ ਤਾਂ ਸਰਕਾਰ ਹੋਰ ਵੀ ਕਈ ਥਾਵਾਂ ਤੇ ਦਿੰਦੀ ਹੈ, ਉਹ ਇੱਕ ਅਲੱਗ ਮੁੱਦਾ ਹੈ। ਪਰ ਅੱਜ ਅਸੀਂ ਗੱਲ ਕਰੀਏ ਕਿ ਕੀ ਸਰਕਾਰੀ ਹਸਪਤਾਲਾਂ ਦੇ ਵਿੱਚ ਵਾਕਿਆ ਹੀ ਡਾਕਟਰਾਂ ਦੀ ਕਮੀ ਹੈ? ਕੀ ਸਰਕਾਰ ਨੇ ਇਸ ਗੱਲ ਦੀ ਪੜਤਾਲ ਕੀਤੀ, ਕੋਈ ਇਨਕੁਆਇਰੀ ਕੀਤੀ, ਕੋਈ ਡਾਕਟਰ ਜਿਹੜੇ ਨੌਕਰੀਆਂ ਛੱਡ ਕੇ ਜਾ ਰਹੇ ਆ ਸਰਕਾਰੀ ਹਸਪਤਾਲਾਂ ਚੋਂ, ਉਹ ਕਿਉਂ ਛੱਡ ਕੇ ਜਾ ਰਹੇ ਆ? ਕੀ ਉਹਨਾਂ ਤੋਂ ਪੁੱਛਿਆ ਕਿ ਗੱਲ ਸਿਰਫ ਇੰਨੀ ਹੀ ਹੈ ਕਿ ਉਹ ਪ੍ਰਾਈਵੇਟ ਪ੍ਰੈਕਟਿਸ 'ਚ ਜਾਣਾ ਚਾਹ ਰਹੇ ਆ ਜਾਂ ਕੋਈ ਹੋਰ ਵੀ ਗੱਲ ਹੈ? ਇਹ ਗੱਲ ਦਾ ਮੈਂ ਥੋੜ੍ਹਾ ਜਿਹਾ ਇੱਥੇ ਵਿਸ਼ਲੇਸ਼ਣ ਕਰਨਾ ਚਾਹੂੰਗਾ। ਪਹਿਲੀ ਗੱਲ ਤਾਂ ਇਹ ਦਲੀਲ ਕਿ ਸਰਕਾਰੀ ਹਸਪਤਾਲਾਂ ਲਈ ਡਾਕਟਰ ਨਹੀਂ ਮਿਲ ਰਹੇਗੇ, ਜੋ ਕਿ ਉਸ ਅਖਬਾਰ ਦੇ ਵਿੱਚ ਛਾਇਆ ਹੋਈ ਹੈ, ਬਿਲਕੁਲ ਬੇਬੁਨਿਆਦ ਹੈ, ਬੇਸਲੈਸ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਹੀ 1000 ਪੋਸਟਾਂ ਲਈ, ਜੀ ਹਾਂ, 1000 ਡਾਕਟਰਾਂ ਦੇ PCMS, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬ ਸਿਵਲ ਮੈਡੀਕਲ ਸਰਵਿਸ, ਜਿਹੜੇ ਗਜ਼ਟਡ ਪੋਸਟ ਹੈ ਪੰਜਾਬ ਸਰਕਾਰ ਦੀ, 1000 ਪੋਸਟਾਂ ਲਈ ਇਮਤਿਹਾਨ ਇੱਕ ਕਰਵਾਇਆ ਗਿਆ, ਪ੍ਰਤੀਯੋਗਤਾ ਇਮਤਿਹਾਨ, ਜਿਹਦੇ ਵਿੱਚ 4500, ਜੀ ਹਾਂ, 4500 ਕੈਂਡੀਡੇਟਸ ਦੇ ਅਪੀਅਰਡ, 4500 ਉਮੀਦਵਾਰ ਉਹਦੇ ਵਿੱਚ ਅਪੀਅਰ ਹੋਏ। ਔਰ ਫਿਰ ਇਹ ਕਹਿਣਾ ਕਿ ਡਾਕਟਰਾਂ ਦੀ ਘਾਟ ਹੈ, ਮੈਨੂੰ ਇਹ ਗੱਲ ਬਿਲਕੁਲ ਵੀ ਨਹੀਂ ਜਚੀ, ਤੁਹਾਨੂੰ ਵੀ ਨਹੀਂ ਜਚੀ ਹੋਣੀਗੀ, ਕਿਉਂਕਿ ਜੇ 1000 ਪੋਸਟਾਂ ਲਈ 4500 ਕੈਂਡੀਡੇਟ ਅਪਲਾਈ ਕਰ ਰਹੇ ਹੈ ਤੇ ਫਿਰ ਇਹ ਗੱਲ ਤਾਂ ਨਹੀਂ ਨਾ ਹੋ ਸਕਦੀ ਕਿ ਵੀ ਡਾਕਟਰ ਜਿਹੜੇ ਆ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਕੰਮ ਕਰਕੇ ਰਾਜੀ ਨਹੀਂ ਹੈਗੇ। ਦੂਸਰੀ ਜਿਹੜੀ ਇੱਕ ਗੱਲ ਸੀਗੀ ਡਾਕਟਰਾਂ ਨੂੰ ਆਕਰਸ਼ਿਤ ਕਰਨ ਦੀ, ਬੇਸ਼ੱਕ ਅਸੀਂ ਕਹਿ ਸਕਦੇ ਹਾਂ ਬੜਾ ਸੌਖਾ ਹੈ ਵੀ ਉਹਨਾਂ ਦੀਆਂ ਤਨਖਾਹਾਂ ਵਧਾ ਦਿਓ ਤਾਂ ਇੱਥੇ ਟਿਕ ਜਾਣਗੇ, ਪ੍ਰਾਈਵੇਟ 'ਚ ਨਹੀਂ ਜਾਣਗੇ। ਜਿਹੜੇ ਦੋ ਤਿੰਨ ਆਕਰਸ਼ਣ ਸਰਕਾਰੀ ਹਸਪਤਾਲਾਂ 'ਚ ਨੌਕਰੀ ਕਰਨ ਦੇ ਸੀ ਡਾਕਟਰਾਂ ਲਈ, ਉਹ ਵੀ ਖਤਮ ਕਰਤੇ ਹੋਏ ਪੰਜਾਬ ਸਰਕਾਰ ਨੇ। ਮਸਲਨ MBBS ਕਰਕੇ ਜੇਕਰ ਕੋਈ ਸਰਕਾਰੀ ਹਸਪਤਾਲ ਦੇ ਵਿੱਚ ਬਤੌਰ ਡਾਕਟਰ ਨੌਕਰੀ ਕਰਦਾ ਸੀ, ਤਾਂ ਕੁਝ ਸਾਲਾਂ ਬਾਅਦ, ਸ਼ਾਇਦ 3 ਸਾਲਾਂ ਦੀ ਨੌਕਰੀ ਤੋਂ ਬਾਅਦ, ਉਹਦੇ ਲਈ ਰਾਖਵਾਂਕਰਨ ਸੀਗਾ ਜੇ ਉਸ ਡਾਕਟਰ ਨੇ ਪੋਸਟ ਗ੍ਰੈਜੂਏਸ਼ਨ ਕਰਨੀ ਹੈ, ਮਸਲਨ MD ਜਾਂ MS ਕਰਨੀ ਹੈ, ਉਸ ਵਾਸਤੇ ਰਾਖਵਾਂਕਰਨ ਸੀਗਾ ਮੈਡੀਕਲ ਕਾਲਜਾਂ ਦੇ ਵਿੱਚ। ਉਹ ਰਾਖਵਾਂਕਰਨ ਪਿਛਲੇ ਕੁਝ ਸਮੇਂ ਤੋਂ ਖਤਮ ਕਰ ਦਿੱਤਾ ਗਿਆ। ਹਾਂ, ਰੂਰਲ ਨੌਕਰੀ ਜਾਂ ਪੇਂਡੂ ਨੌਕਰੀ ਜਿਹੜੀ ਕਰਦੇ ਪੇਂਡੂ ਖੇਤਰਾਂ 'ਚ, ਉਹਨਾਂ ਲਈ ਕੁਝ ਮਾਰਕਸ ਦੇ ਦਿੱਤੇ ਗਏ ਹੈ, ਰਾਖਵਾਂਕਰਨ ਖਤਮ ਕਰਤਾ, ਜਿਹੜਾ ਕਿ ਮੇਰੇ ਹਿਸਾਬ ਨਾਲ ਸ਼ੁਰੂ ਰਹਿਣਾ ਚਾਹੀਦਾ ਸੀ। 3 ਸਾਲਾਂ ਤੋਂ ਬਾਅਦ ਜਾਂ 4 ਸਾਲਾਂ ਬਾਅਦ, ਕੋਈ ਤਾਂ ਜ਼ਰੂਰੀ ਨਹੀਂ ਵੀ ਉਸੇ ਵੇਲੇ ਹੀ ਉਹ ਸਿਲੈਕਟ ਹੋ ਜਾਂਦਾ ਹੈ ਜਾਂ ਉਸ ਵੇਲੇ ਹੀ ਉਹ ਯਾਨੀ ਉਹ ਪੋਸਟ ਗ੍ਰੈਜੂਏਸ਼ਨ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਨੌਕਰੀ ਲੱਗ ਜਾਂਦੀ, ਬੰਦੇ ਦਾ ਵਿਆਹ ਵੀ ਹੋ ਜਾਂਦਾ, 5-6 ਸਾਲ ਲੰਘ ਗਏ, ਫਿਰ ਉਹਨੇ 2-3 ਸਾਲ ਲਾਏ ਆਪਦੀ ਪੋਸਟ ਗ੍ਰੈਜੂਏਸ਼ਨ 'ਚ, 10-12 ਸਾਲ ਦੀ ਨੌਕਰੀ ਹੋ ਗਈ, ਫਿਰ ਬੰਦੇ ਨੂੰ ਦਿਸਣ ਲੱਗ ਪੈਂਦਾ ਸੀ ਆਪਦੀ ਪੈਨਸ਼ਨ ਦਾ। ਤਾਂ ਚਲੋ ਖੈਰ, ਇਨ ਐਨੀ ਕੇਸ ਜੇ ਇਹ ਵਾਲੀ ਸਕੀਮ ਜਾਰੀ ਰਹਿੰਦੀ ਤਾਂ ਘੱਟੋ ਘੱਟ ਇੱਕ ਡਾਕਟਰ 12 ਤੋਂ 15 ਸਾਲ, ਕਿਉਂਕਿ ਪੋਸਟ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀ ਉਸ ਨੂੰ ਕੁਝ ਸਮਾਂ ਜਿਹੜਾ ਹੈ ਨੌਕਰੀ ਕਰਨੀ ਜ਼ਰੂਰੀ ਸੀਗੀ, ਜੇ ਮੈਂ ਗਲਤ ਨਹੀਂ ਤਾਂ ਸ਼ਾਇਦ 5 ਸਾਲ। ਤੋਂ ਇਹ 15 ਸਾਲ ਜਿਹੜਾ ਬੰਦਾ ਨੌਕਰੀ ਕਰ ਗਿਆ, ਉਸ ਤੋਂ ਬਾਅਦ ਉਹਦੇ ਲਈ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਹੈ ਕਿਤੇ ਹੋਰ ਜਾ ਕੇ ਨੌਕਰੀ ਕਰਨਾ। ਤਾਂ ਇੱਕ ਇਹ ਬਹੁਤ ਵਧੀਆ ਸਿਸਟਮ ਚੱਲ ਰਿਹਾ ਸੀਗਾ ਔਰ ਇਹ ਸਿਸਟਮ ਤਾਂ ਚਲੋ ਇਹ ਤੇ ਇੱਕ ਜੇ ਆਪਾਂ ਕਹੀਏ ਕਿ ਆਕਰਸ਼ਣ ਡਾਕਟਰਾਂ ਲਈ ਸੀ ਹੀ ਸਰਕਾਰੀ ਨੌਕਰੀ ਜੁਆਇਨ ਕਰਨ ਦਾ। ਦੂਸਰਾ ਕਾਰਨ ਜਿਸ ਕਰਕੇ ਸਰਕਾਰੀ ਡਾਕਟਰ ਹੈ ਜਿਹੜੇ ਉਹ ਨੌਕਰੀ ਛੱਡ ਜਾਂਦੇ ਆ ਛੇਤੀ, ਉਹਦਾ ਕਾਰਨ ਇਹ ਵੀ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਇਨਫਰਾਸਟ੍ਰਕਚਰ, ਮੂਲ ਢਾਂਚੇ ਦੀ ਬਹੁਤ ਕਮੀ ਹੈ, ਬਹੁਤ ਕਮੀ ਹੈ। ਡਾਕਟਰ ਜੇਕਰ ਕੋਈ ਕੰਮ ਕਰਨਾ ਚਾਹਵੇ ਵੀ ਤਾਂ ਉੱਥੇ ਸਹੂਲਤਾਂ ਦੀ ਇੰਨੀ ਘਾਟ ਹੈ ਕਿ ਉਹ ਆਪਣੀ ਜੋ ਪ੍ਰੋਫੈਸ਼ਨਲ ਇੱਕ ਸੈਟੀਸਫੈਕਸ਼ਨ ਆ ਉਸ ਨੂੰ ਨਹੀਂ ਮਿਲਦੀ। ਤੀਸਰੀ ਗੱਲ ਹੈਗੀ ਹੈ ਜੋ ਡਾਕਟਰਾਂ ਤੋਂ ਨਾਨ ਮੈਡੀਕਲ ਦੇ ਜਿਹੜੇ ਕੰਮ ਲਏ ਜਾਂਦੇ ਆ, ਅਣਗਿਣਤ ਰਿਪੋਰਟਾਂ, ਅਣਗਿਣਤ ਮੀਟਿੰਗਾਂ। ਮੈਂ ਮੰਨਦਾ ਕਿ ਸਰਕਾਰੀ ਤੰਤਰ 'ਚ ਇਹ ਵੀ ਜ਼ਰੂਰੀ ਹੈ, ਪਰ ਉਹਦੇ ਨਾਲ ਕੋਈ ਸੈਕਟਰੀਅਲ ਸਟਾਫ ਲਾਇਆ ਜਾ ਸਕਦਾ ਹੈ। ਇੱਥੇ ਬੜੀ ਵਾਰੀ ਇਹ ਹੋਇਆ ਕਿ ਡਾਕਟਰਾਂ ਨੇ ਜੀ ਆਪਦੇ ਪ੍ਰਾਈਵੇਟ ਅਸਿਸਟੈਂਟ ਲਾਏ ਹੋਏ ਆ ਸਰਕਾਰੀ ਹਸਪਤਾਲਾਂ 'ਚ। ਤੁਸੀਂ ਦੇਖੋ, ਡਾਕਟਰ ਅੰਦਰ ਇਕੱਲਾ ਬੈਠਾ ਆਪਦੀ OPD room 'ਚ, ਬਾਹਰ 70-80 ਬੰਦੇ ਪੇਸ਼ੈਂਟ ਖੜੇ ਆ ਲਾਈਨ 'ਚ। ਉੱਥੇ ਧੱਕਾ ਮੁੱਕੀ ਕਰਕੇ ਕੋਈ ਵੀ ਬੰਦਾ ਅੰਦਰ ਵੜੀ ਜਾਂਦਾ ਤੇ ਇੱਥੇ ਡਿਸਟਰਬੈਂਸ ਕ੍ਰੀਏਟ ਕਰੀ ਜਾਂਦਾ। ਕਈ ਡਾਕਟਰਾਂ ਨੇ ਇਸ ਮੁਸੀਬਤ ਤੋਂ ਖਹਿੜਾ ਛੁਡਾਉਣ ਲਈ ਕੁਝ ਪ੍ਰਾਈਵੇਟ ਬੰਦੇ ਭਰਤੀ ਕੀਤੇ, ਜਿਹੜੇ ਕਿ ਉਹਨਾਂ ਨੂੰ ਰੈਗੂਲੇਟ ਕਰਦੇ ਸੀ ਬਾਹਰੋਂ ਵੀ ਹੁਣ ਕਿਹਦਾ ਨੰਬਰ ਹੈ, ਆਵਾਜ਼ ਮਾਰਦੇ ਸੀ ਵਗੈਰਾ ਵਗੈਰਾ। ਹਾਲਾਂਕਿ ਮੈਂ ਮੰਨਦਾ ਇਹ ਗੈਰ ਕਾਨੂੰਨੀ ਹੈ। ਕਿਉਂ ਨਹੀਂ ਸਰਕਾਰ ਇਸ ਤਰ੍ਹਾਂ ਦੀਆਂ ਸਹੂਲਤਾਂ ਇਹਨਾਂ ਡਾਕਟਰਾਂ ਨੂੰ ਦੇ ਸਕਦੀ ਸਾਫ਼ ਸਫਾਈ ਦੀਆਂ? ਫਿਰ ਭ੍ਰਸ਼ਟਾਚਾਰ ਇੱਕ ਬਹੁਤ ਵੱਡੀ ਸਮੱਸਿਆ ਹੈ, ਖਾਸ ਕਰਕੇ ਜਦੋਂ ਮੈਡੀਕੋ ਲੀਗਲ ਰਿਪੋਰਟ ਕੱਟਣੀ ਹੁੰਦੀ ਹੈ, ਲੜਾਈ ਝਗੜੇ ਹੁੰਦੇ ਆ, ਕਿਉਂਕਿ ਜਿਹੜਾ ਕ੍ਰਿਮੀਨਲ ਕੇਸਾਂ ਦੇ ਵਿੱਚ ਕੋਈ ਕੇਸ ਰਜਿਸਟਰ ਹੁੰਦਾ ਹੈ, FIR ਹੁੰਦੀ ਹੈ, ਜਿਹਨੂੰ ਆਪਾਂ ਕਹਿ ਦਈਏ ਕਿ ਕ੍ਰਾਈਮ ਅਗੇਂਸਟ ਹਿਊਮਨ ਬਾਡੀ, ਉਹ ਸਾਰੇ ਕੇਸ ਦਾ ਬੇਸ ਹੀ ਡਾਕਟਰਾਂ ਵੱਲੋਂ ਦਿੱਤੀ ਗਈ ਜੋ ਮੈਡੀਕਲ ਰਿਪੋਰਟ ਹੈ ਉਹ ਹੁੰਦਾ ਹੈ।
ਡਾਕਟਰਾਂ ਤੇ ਵੀ ਬੜਾ ਹਰ ਕਿਸਮ ਦਾ ਪ੍ਰੈਸ਼ਰ ਰਹਿੰਦਾ ਕਿ ਤੁਸੀਂ ਆਹ ਵਾਲੀ ਰਿਪੋਰਟ ਲਿਖੋ। ਪੁਲਿਸ ਵੱਲੋਂ ਵੀ ਪ੍ਰੈਸ਼ਰ ਰਹਿੰਦਾ ਡਾਕਟਰਾਂ ਦੇ ਉੱਤੇ, ਜੇ ਉਹਨਾਂ ਦੀ ਕਸਟਡੀ 'ਚ ਕੋਈ ਡੈਥ ਹੋ ਗਈ ਹੈ ਤਾਂ ਉਸ ਦੇ ਬਾਰੇ। ਔਰ ਭ੍ਰਸ਼ਟਾਚਾਰ ਡਾਕਟਰਾਂ ਦੇ ਵਿੱਚ ਵੀ ਆ ਜਾਂਦਾ ਹੈ। ਫਿਰ ਉਤਲੇ ਜਿਹੜੇ ਅਫਸਰ ਹੈ, ਉਹਨਾਂ ਨੂੰ ਕਮਿਸ਼ਨਾਂ ਦੇਣ ਦੇ ਉੱਤੇ ਰੌਲਾ। ਕਈ ਡਾਕਟਰ ਇਹ ਹੁੰਦੇ ਆ ਕਿ ਪ੍ਰਾਈਵੇਟ ਪ੍ਰੈਕਟਿਸ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਨੂੰ ਵੀ ਬਰਾਈਬ ਕਰਨਾ ਪੈਂਦਾ। ਇਦਾਂ ਦੇ ਕਈ ਇਸ਼ੂਜ਼ ਹੈ ਜਿਹੜੇ ਕਿ ਮੇਰਾ ਖਿਆਲ ਹੈ ਜੇ ਕੋਈ ਡਾਕਟਰ ਕੰਮ ਕਰਨਾ ਚਾਹੂਗਾ ਸਹੀ ਢੰਗ ਨਾਲ, ਉਹ ਕਰ ਸਕੂਗਾ, ਬਸ਼ਰਤੇ ਉਹਦੇ ਸੈਲਰੀ, ਉਹਦੀ ਤਨਖਾਹ ਚੰਗੀ ਹੋਵੇ। ਮੈਂ ਨਹੀਂ ਕਹਿੰਦਾ ਕਿ ਅਸੀਂ ਪ੍ਰਾਈਵੇਟ ਕਾਰਪੋਰੇਟ ਹਸਪੀਟਲਸ ਦੇ ਬਰਾਬਰ ਸਰਕਾਰਾਂ ਤਨਖਾਹ ਦੇ ਸਕਦੀਆਂ, ਪਰ ਫਿਰ ਵੀ ਇੱਕ ਆਕਰਸ਼ਕ ਜੇ ਪੇ ਪੈਕੇਜ ਦਿੱਤਾ ਜਾਵੇ ਤਾਂ ਡਾਕਟਰ ਸੇਵਾ ਕਰਨਗੇ ਮਰੀਜ਼ਾਂ ਦੀ, ਐਸੀ ਕੋਈ ਗੱਲ ਨਹੀਂ। ਬਹੁਤ ਡੈਡੀਕੇਟਿਡ ਡਾਕਟਰ, ਮੈਂ ਡਿਸਟ੍ਰਿਕਟ ਹਸਪੀਟਲ ਬਠਿੰਡਾ ਦੀ ਵੀ ਗੱਲ ਕਰਾਂ ਤਾਂ ਇੱਥੇ ਵੀ ਬਹੁਤ ਸਮਰਪਿਤ, ਬਹੁਤ ਜਿਹਨੂੰ ਮੈਂ ਕਹਾਂ ਕਿ ਡੈਡੀਕੇਟਿਡ ਔਰ ਇਮਾਨਦਾਰ ਡਾਕਟਰਸ ਹੈ ਜਿਹੜੇ ਉਹ ਆਮ ਲੋਕਾਂ ਦੀ ਸੇਵਾ ਕਰ ਰਹੇ ਹੈ, ਜਿਹੜੇ ਕਿ ਆਮ ਤੌਰ ਤੇ ਅਸੀਂ ਮੰਨਦੇ ਹਾਂ ਕਿ ਗਰੀਬ ਜਾਂ ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਲੋਕ ਹੀ ਇਹਨਾਂ ਹਸਪਤਾਲਾਂ ਦੇ ਵਿੱਚ ਆਉਂਦੇ ਆ। ਔਰ ਜੇਕਰ ਇਹਨਾਂ ਹਸਪਤਾਲਾਂ ਨੂੰ ਉਹ ਮੂਲ ਢਾਂਚਾ ਦੇ ਦਿੱਤਾ ਜਾਵੇ ਜਿਸ ਦੇ ਵਿੱਚ ਜੇਕਰ ਕੋਈ ਮੰਤਰੀ, ਕੋਈ ਸੀਨੀਅਰ ਅਫਸਰ ਜੇਕਰ ਬਿਮਾਰ ਹੋ ਜਾਵੇ ਜਾਂ ਉਹਦੀ ਸਿਹਤ ਸਮੱਸਿਆ ਕੋਈ ਆ ਜਾਵੇ, ਤਾਂ ਉਹ ਪ੍ਰਾਈਵੇਟ ਕਿਸੇ ਹਸਪੀਟਲ 'ਚ ਦਾਖਲ ਹੋਣ ਦੀ ਬਜਾਏ, ਇਲਾਜ ਕਰਾਉਣ ਦੀ ਬਜਾਏ ਇਹਨਾਂ ਸਰਕਾਰੀ ਦੇ ਵਿੱਚ ਹੀ ਆ ਜਾਵੇ, ਤਾਂ ਕੋਈ ਇਹਨਾਂ ਦੇ ਵੀ ਕੋਈ ਬ੍ਰਾਂਡ ਵੈਲਿਊ ਬਣੇ। ਹੁਣ ਸਾਡੇ ਮੁੱਖ ਮੰਤਰੀ ਸਾਹਿਬ ਜਦੋਂ ਵੀ ਉਹਨਾਂ ਦੀ ਸਿਹਤ ਖਰਾਬ ਹੋਈ ਹੈ, ਮੈਂ ਉਸ ਹਸਪੀਟਲ ਦਾ ਨਾਮ ਕੀ ਲੈਣਾ, ਮੋਹਾਲੀ ਦਾ ਬਹੁਤ ਮਕਬੂਲ ਤੇ ਬਹੁਤ ਮਹਿੰਗਾ ਹਸਪੀਟਲ ਹੈ, ਉਹ ਉੱਥੇ ਹੀ ਦਾਖਲ ਹੁੰਦੇ। ਹਾਲਾਂਕਿ ਉਹਦਾ ਕੀ ਹੈ ਕਿ ਸਰਕਾਰ ਨੇ ਉਹ ਰੀਇੰਬਰਸ ਕਰ ਦੇਣਾ ਜਿਹੜਾ ਖਰਚਾ ਹੋਣਾ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਸਾਡੇ ਸਿਹਤ ਮੰਤਰੀ ਸਾਹਿਬ ਵੀ, ਮੈਨੂੰ ਨਹੀਂ ਪਤਾ ਉਹ ਆਖਰੀ ਵਾਰੀ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਣ ਕਦੋਂ ਗਏ ਹੋਣਗੇ, ਹਾਲਾਂਕਿ ਉਹ ਖੁਦ ਡਾਕਟਰ ਵੀ ਹੈ। ਤਾਂ ਜਦੋਂ ਸਾਡਾ ਸਿਹਤ ਮੰਤਰੀ ਇੱਕ ਡਾਕਟਰ ਹੋਵੇ ਤੇ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਣ ਕਿ ਜੀ ਡਾਕਟਰਾਂ ਦੀ ਘਾਟ ਹੈ, ਉਹ ਵੀ ਉਦੋਂ ਜਦੋਂ 1000 ਪੋਸਟਾਂ ਲਈ 4500 ਐਪਲੀਕੇਸ਼ਨ ਆਈਆਂ ਹੋਣ, ਤੇ ਮੈਨੂੰ ਇਹ ਗੱਲ ਜੀ ਨਾ ਜੀ ਸਮਝ ਬਹੁਤੀ ਆਉਂਦੀ ਨਹੀਂ। ਔਰ ਅਗਲੀ ਗੱਲ ਕਿ ਜੇਕਰ ਸਬਸਿਡੀਆਂ ਦੀ ਤੁਸੀਂ ਗੱਲ ਕਰਦੇ ਹੋ, ਕੋਈ ਅਹਿਸਾਨ ਨਹੀਂ ਕਰ ਰਹੇਗੇ। ਜੇ ਸੂਬੇ ਨੂੰ ਚੰਗੇ ਡਾਕਟਰ ਮਿਲਦੇ ਪਏ ਹੈ, ਚੰਗਾ ਇਲਾਜ ਹੋ ਰਿਹਾ, ਚਲੋ ਕਿਤੇ ਹੀ ਹੋ ਰਿਹਾ, ਸਰਕਾਰੀ 'ਚ ਵੀ ਹੋ ਰਿਹਾ, ਪ੍ਰਾਈਵੇਟ 'ਚ ਵੀ ਹੋ ਰਿਹਾ, ਤੇ ਡਾਕਟਰਾਂ ਦੀ ਸਬਸਿਡੀ ਤੁਹਾਨੂੰ ਬੜੀ ਨਿਗਾਹ 'ਚ ਆਈ ਜਾਂਦੀ ਹੈ। ਆ ਬੱਸਾਂ ਦੇ ਵਿੱਚ ਜਿਹੜਾ ਬੀਬੀਆਂ ਨੂੰ ਤੁਸੀਂ ਫ੍ਰੀ ਦਿੱਤਾ ਹੋਇਆ, ਤੁਸੀਂ ਤਾਂ ਨਹੀਂ ਦਿੱਤਾ, ਪਿਛਲੀ ਸਰਕਾਰ ਨੇ ਦਿੱਤਾ ਸੀ, ਇਹ ਸੋਚ ਕੇ ਕਿ ਸ਼ਾਇਦ ਚੋਣਾਂ ਦੇ ਵਿੱਚ ਉਹਨਾਂ ਨੂੰ ਲਾਭ ਹੋ ਜਾਊਗਾ। ਪਿਛਲੀ ਸਰਕਾਰ ਦਾ ਤਾਂ ਖਜ਼ਾਨਾ ਮੰਤਰੀ ਤੇ ਮੁੱਖ ਮੰਤਰੀ ਦੋਵੇਂ ਹੀ ਹਾਰ ਗਏ। ਸੋ ਮੋਰਲ ਆਫ the story ਇਹ ਹੈ ਕਿ ਇਹ ਸਬਸਿਡੀਆਂ ਤੁਸੀਂ ਕਿੰਨੀਆਂ ਮਰਜ਼ੀ ਦੇ ਲਓ, ਇਹਦੀ ਜਿਹੜੀ ਸ਼ੈਲਫ ਲਾਈਫ ਹੈ ਨਾ, ਬਹੁਤ ਘੱਟ ਹੈ। ਔਰ ਆ ਮੌਜੂਦਾ ਸਰਕਾਰ ਨੇ ਜੋ ਬਿਜਲੀ ਮੁਫਤ ਦਿੱਤੀ ਹੈ, ਸਰਦੇ ਪੁੱਜਦੇ ਘਰਾਂ ਨੇ ਵੀ 2-2, 3-3 ਮੀਟਰ ਲਾ ਕੇ ਇਹ 300 ਯੂਨਿਟ ਤੱਕ ਦੀ ਫ੍ਰੀ ਬਿਜਲੀ ਲੈਣ ਲੱਗ ਪਏ ਹੈ। ਇਹ ਤੁਹਾਨੂੰ ਵੋਟਾਂ ਪਾ ਦੇਣਗੇ? ਤੇ ਜੇ ਵੋਟਾਂ ਇਹਨਾਂ ਗੱਲਾਂ ਕਰਕੇ ਪੈਂਦੀਆਂ ਹੁੰਦੀਆਂ ਤੇ ਫਿਰ ਬੜੀਆਂ ਪਾਰਟੀਆਂ ਨੇ ਬਹੁਤ ਸਬਸਿਡੀਜ਼ ਦਿੱਤੀਆਂ ਲੋਕਾਂ ਨੂੰ, ਬਹੁਤ ਫਰੀਬੀਜ਼ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹਨੂੰ ਸਾਡੇ ਪ੍ਰਧਾਨ ਮੰਤਰੀ ਸਾਹਿਬ ਰੇਵੜੀਆਂ ਕਹਿੰਦੇ, ਮੁਫਤ ਕੀ ਰੇਵੜੀਆਂ ਬਾਂਟਣਾ। ਜੇ ਮੁਫਤ ਕੀ ਰੇਵੜੀਆਂ ਬਾਂਟ ਕੇ ਹੀ ਵੋਟਾਂ ਮਿਲਦੀਆਂ ਹੁੰਦੀਆਂ ਸਰ, ਤੇ ਫਿਰ ਰੌਲਾ ਕੀ ਸੀਗਾ? ਮੈਂ ਇਹ ਬੇਨਤੀ ਕਰੂੰਗਾ ਕਿ ਇਹਨਾਂ ਹਸਪਤਾਲਾਂ ਦੀ ਜੋ ਹਾਲਤ ਹੈ ਸੁਧਾਰੀ ਜਾਵੇ, ਫਾਲਤੂ ਸਬਸਿਡੀਆਂ ਬੰਦ ਕਰਕੇ। ਜੇਕਰ ਕੋਈ ਬੀਬੀ ਰੋਜ਼ਾਨਾ ਸਫ਼ਰ ਕਰਦੀ ਹੈ, ਕਿਤੇ ਕੰਮਕਾਰ ਤੇ ਜਾਂਦੀ ਹੈ, ਉਹਨੂੰ ਪਾਸ ਦੀ ਸੁਵਿਧਾ ਦਿੱਤੀ ਜਾ ਸਕਦੀ ਹੈ। ਜੇ ਕੋਈ ਸਰਕਾਰੀ ਕਰਮਚਾਰੀ ਲੱਖ ਰੁਪਈਆ ਤਨਖਾਹ ਲੈ ਰਿਹਾ ਜਾਂ 80,000 ਰੁਪਈਆ ਤਨਖਾਹ ਲੈ ਰਿਹਾ ਹੈ, ਤੇ ਜੇ ਬੱਸ ਦੇ ਲਈ ਉਹ ਕੋਈ 1000 1500 ਰੁਪਇਆ ਪਾਸ ਦੇ ਉੱਤੇ ਲਾ ਦੇਣਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਬਹੁਤ ਵੱਡਾ ਘਾਟਾ ਹੈਗਾ। ਉਹਨੂੰ ਹਾਊਸ ਰੈਂਟ ਵੀ ਮਿਲਦਾ ਉਸ ਕਰਮਚਾਰੀ ਨੂੰ। ਉਹ ਕਾਗਜ਼ਾਂ 'ਚ ਸ਼ਾਇਦ ਉੱਥੇ ਹੀ ਆਪਦਾ ਨਿਵਾਸ ਦਿਖਾ ਰਹੇ ਹੁੰਦੇ ਆ, ਪਰ ਆਪਦੇ ਘਰੇ ਆਉਂਦੇ ਆ ਸ਼ਾਮ ਨੂੰ। ਇਸ ਕਰਕੇ ਇਹ ਚੀਜ਼ਾਂ ਤੇ ਵੀ ਗੌਰ ਕਰਨ ਦੀ ਜ਼ਰੂਰਤ ਹੈ ਕਿ ਸਬਸਿਡੀ ਕਿੱਥੇ ਦੇਣੀ ਹੈ ਤੇ ਕਿੱਥੇ ਨਹੀਂ ਦੇਣੀ। ਔਰ ਸਰ, ਮੈਂ ਜਿਹੜੇ ਵੀ ਆਪਣੇ ਸਰਕਾਰੀ ਮੈਡੀਕਲ ਕਾਲਜ ਹੈਗੇ ਆ, ਆਪਾਂ ਸੁਣਦੇ ਹਾਂ ਜੀ ਹਾਰਟ ਅਟੈਕ ਹੋ ਗਿਆ, ਉਹਨੇ ਜੀ ਸਟੈਂਟ ਪਵਾਇਆ, ਆਪਾਂ ਬੜੇ ਪ੍ਰਾਈਵੇਟ ਹਸਪਤਾਲਾਂ ਦੇ ਨਾਮ ਲੈਂਦੇ ਹਾਂ। ਕੋਈ ਕਿਸੇ ਨੇ ਸੁਣਿਆ ਕਿ ਹਾਰਟ ਅਟੈਕ ਹੋਏ ਤੇ ਐਂਜੀਓਪਲਾਸਟੀ ਜਿਹੜੀ ਹੈ ਕਿਸੇ ਸਰਕਾਰੀ ਮੈਡੀਕਲ ਕਾਲਜ ਜਾਂ ਹਸਪਤਾਲ ਤੋਂ ਕਰਵਾਈ ਕਿਸੇ ਨੇ? ਨਹੀਂ ਨਾ। ਤਾਂ ਜਿਹੜੀਆਂ ਸਬਸਿਡੀਆਂ ਦੇਣ ਦੀ ਗੱਲ ਹੈ ਨਾ ਜੀ, ਉੱਥੋਂ ਪੈਸੇ ਬਚਾ ਕੇ ਸਿਹਤ ਤੇ ਤੇ ਸਿੱਖਿਆ ਤੇ ਖਰਚਾ ਕੀਤਾ ਜਾਵੇ, ਨਾ ਕਿ ਇਹਨਾਂ ਫਾਲਤੂ ਗੱਲਾਂ ਤੇ ਕਿ ਮੁਫਤ ਬਿਜਲੀ, ਮੁਫਤ ਪਾਣੀ, ਮੁਫਤ ਬੱਸ ਸੇਵਾ। ਇਹ ਸਾਰੀਆਂ ਫਾਲਤੂ ਗੱਲਾਂ ਹੈ ਔਰ ਇਹ ਕਿੰਨੀ ਮੁਸੀਬਤ ਲਿਆ ਰਹੀਆਂ ਟਰਾਂਸਪੋਰਟਰਾਂ ਲਈ, ਜਾਂ ਖਾਸ ਕਰਕੇ ਸਾਡੇ ਸਰਕਾਰੀ ਟਰਾਂਸਪੋਰਟ ਜਿਹੜੀ ਹੈਗੀ ਹੈ, ਬੱਸਾਂ ਦੇ ਡਰਾਈਵਰ ਕੰਡਕਟਰਾਂ ਦਾ ਕਿੰਨਾ ਇਸ਼ੂ ਬਣਦਾ, ਰੋਜ਼ਾਨਾ ਵੀਡੀਓਜ਼ ਆਪਾਂ ਦੇਖਦੇ ਹਾਂ। ਤੋ ਮੇਰੀ ਸਿਰਫ ਇੰਨੀ ਬੇਨਤੀ ਹੈ ਕਿ ਇਦਾਂ ਦਾ ਇੱਕ ਓਪੀਨੀਅਨ ਬਣੇ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਜਿੰਨੀ ਮੈਕਸਿਮਮ ਸਬਸਿਡੀ, ਜਿੰਨੀਆਂ ਮੈਕਸਿਮਮ ਸੇਵਾਵਾਂ ਦਿੱਤੀਆਂ ਜਾਣ, ਸਰਕਾਰੀ ਡਾਕਟਰਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਸਰਵਿਸ ਕੰਡੀਸ਼ਨਸ ਹੈ, ਉਸ ਨੂੰ ਬਿਹਤਰ ਕੀਤਾ ਜਾਵੇ। ਡਾਕਟਰਾਂ ਦੀ ਕੋਈ ਘਾਟ ਨਹੀਂ ਹੈਗੀ, ਸਰਕਾਰੀ ਨੌਕਰੀਆਂ ਕਰਨ ਵਾਸਤੇ ਬਹੁਤ ਸਾਰੇ ਲੋਕ ਅੱਗੇ ਆਉਣਗੇ, ਬਸ਼ਰਤੇ ਉਹਨਾਂ ਨੂੰ ਉਹ ਮਾਹੌਲ ਦੇ ਦਿੱਤਾ ਜਾਵੇ ਜਿੱਥੇ ਉਹ ਇਹ ਕੰਮ ਆਪਣੀ ਜੋ ਸਹੀ ਢੰਗ ਨਾਲ ਕਰ ਸਕਣ। ਤਾਂ ਸਾਨੂੰ ਕਿਸੇ ਵੀ ਬੌਂਡ ਭਰਵਾਉਣ ਦੀ ਜ਼ਰੂਰਤ ਨਹੀਂ। ਔਰ ਹੁਣ ਵੀ ਮੈਨੂੰ ਕਿਸੇ ਸੱਜਣ ਨੇ ਕਿਹਾ ਕਿ ਸਰਕਾਰ ਨੇ ਇਹ ਕਿਹਾ ਕਿ ਨੌਕਰੀ ਕਰਨੀ ਪਊਗੀ, ਸਰਕਾਰ ਨੌਕਰੀ ਨਾ ਦੇਵੇ ਤਾਂ ਇਹ ਕੋਈ ਕੰਪਲਸ਼ਨ ਤਾਂ ਨਹੀਂ ਨਾ ਹੈਗੀ। ਜਦੋਂ ਮੈਂ ਇਹ ਪੁੱਛਿਆ ਵੀ ਸੈਂਕਸ਼ਨ ਪੋਸਟਾਂ ਹੀ ਨਹੀਂ ਹੋਣਗੀਆਂ ਤਾਂ ਨੌਕਰੀ ਕਿਵੇਂ ਕਰੂਗਾ ਕੋਈ ਬੱਚਾ? ਤਾਂ ਖੈਰ, ਇਹ ਬੜਾ ਕਨਫਿਊਜ਼ਨ ਵਾਲਾ ਗੱਲ ਹੈ। ਸਾਡੇ ਸਿਹਤ ਮੰਤਰੀ ਸਾਹਿਬ ਖੁਦ ਡਾਕਟਰ ਹੈ, ਥੋੜਾ ਜਿਹਾ ਇਹ ਦੇਖ ਲੈਣ ਕਿ ਪਾਲਿਸੀ ਉਹਨਾਂ ਤੋਂ ਪੁੱਛ ਕੇ ਬਣਾਈ ਗਈ ਹੈ ਜਾਂ ਬਾਬੂਆਂ ਨੇ ਬਣਾਈ ਹੈ ਸੈਕਟਰੀਏਟ 'ਚ ਬੈਠਿਆਂ ਨੇ। ਇਸ ਦੇ ਬਾਰੇ ਜ਼ਰੂਰ ਗੌਰ ਕਰਨਾ। ਔਰ ਇਸ ਚੀਜ਼ ਨੂੰ ਸਮਝ ਵੀ ਨਹੀਂ ਆਈ, ਜੇਕਰ ਕੋਈ ਬੱਚਾ ਪੋਸਟ ਗ੍ਰੈਜੂਏਸ਼ਨ ਕਰਨਾ ਚਾਹੂਗਾ ਤੇ ਫਿਰ ਉਹ ਕੀ ਕਰੂਗਾ? ਪਹਿਲਾਂ ਐਮਬੀਬੀਐਸ ਦੇ ਬਾਅਦ 2 ਸਾਲ ਨੌਕਰੀ ਕਰਕੇ ਫਿਰ ਐਮਡੀ ਦਾ ਇਮਤਿਹਾਨ ਦੇਊਗਾ। ਸੋ ਬੜਾ ਕਨਫਿਊਜ਼ਨ ਹੈ ਜੀ, ਇਸ ਨੂੰ ਪਾਸੇ ਹਟਾ ਕੇ ਜਿਹੜੇ ਅਸਲ ਮੁੱਦੇ ਆ ਨਾ ਜੀ, ਉੱਥੇ ਫੋਕਸ ਕਰਨ ਦੀ ਲੋੜ ਹੈ। ਸੋ ਮੈਨੂੰ ਤੁਹਾਡੇ ਫੀਡਬੈਕ ਦਾ ਇੰਤਜ਼ਾਰ ਰਹੂਗਾ। ਕਮੈਂਟਸ ਦੇ ਵਿੱਚ ਵੀ ਤੁਸੀਂ ਲਿਖ ਸਕਦੇ ਹੋ, ਮੇਰਾ ਚੈਨਲ ਵੀ ਸਬਸਕ੍ਰਾਈਬ ਕਰ ਲਓ ਔਰ ਤੁਸੀਂ ਮੈਨੂੰ ਈਮੇਲ ਰਾਹੀਂ ਵੀ ਆਪਣੀ ਵਿਚਾਰ ਹੈ ਜਿਹੜੇ ਭੇਜ ਸਕਦੇ ਹੋ, ਜਿਹੜੇ ਕਿ ਈਮੇਲ ਆਈਡੀ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੋਊਗੀ। ਔਰ ਜੇਕਰ ਮੈਂ ਫਿਰ ਬੇਨਤੀ ਕਰਦਾ, ਚੈਨਲ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ ਤਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।